ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਔਲਖ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ ਤੇ ਚਾਰੇ ਅੱਜ ਕਹਿੰਦੇ ਵੀ ਭਾਅ ਹੌਲੇ ਹੀ ਕਰਨੇ ਆ, ਕੋਈ ਬੱਚੇ ਵਾਲੀ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਤੇ ਵੀਡੀਓ ਪੂਰੀ ਵੇਖਿਓ ਜਰੂਰ। ਤੇ ਬਾਕੀ ਅੱਜ ਸਾਰੀਆਂ ਸੂਈਆਂ ਵਾ ਤੇ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਹੀ ਗੁਰੂ ਰਾਮਦਾਸ ਜੀ।
ਚਲੋ ਕਿਰਪਾ ਜੀ ਦੀ ਜੀ। ਵੇਚ ਲਿਆ ਉਹਦੇ ਨਾਲ ਮਾਲ ਫਿਰ?
ਵੇਚ ਗਿਆ ਵੀਰ ਜੀ, ਝੱਟ ਵੇਚ ਗਿਆ ਸੀ ਮਾਲ।
ਠੀਕ।
ਇੱਕ ਇੱਕ ਗਾਂ ਦੇ ਪੈ ਗਏ ਚਾਰ ਚਾਰ ਪੰਜ ਪੰਜ ਗਾਹਕ। ਉਹ ਮਾਲ ਹੀ ਹੌਲੇ ਪਰਤੇ ਦਾ ਸੀ।
ਹਾਂ, ਤੁਸੀਂ ਕਹਿੰਦੇ ਸੀ ਵੀ ਇੱਕ ਗਾਂ ਤੇ ਚਾਰ ਚਾਰ ਪੰਜ ਪੰਜ ਗਾਹਕ ਆ ਗਏ ਤੇ ਹੁਣ ਦੱਸੋ ਕੀ ਕਰੀਏ?
ਹਾਂਜੀ ਹਾਂਜੀ, ਘੁੰਮਣਾ ਤੋਂ ਚਾਰ ਜੋੜੀਆਂ ਇਕੱਠੀਆਂ ਆ ਗਈਆਂ ਤੋਕੜ ਗੱਬਣ ਤੇ।
ਅੱਛਾ ਅੱਛਾ ਅੱਛਾ, ਠੀਕ ਹੈ।
ਤੇ ਮੈਂ ਕਿਹਾ ਲੈ ਜਾਓ ਜਿਹੜੇ ਕਰਮਾਂ 'ਚ ਆ। ਹਾਂਜੀ
ਚਲੋ ਇਸ ਤਰ੍ਹਾਂ ਕਈ ਵਾਰੀ ਚਲੋ ਪਸ਼ੂ ਹੁੰਦਾ ਚੰਗਾ ਤੇ ਹੁੰਦਾ ਇੱਕੋ ਹੀ ਆ, ਤੇ ਹੁਣ ਲੈਣ ਵਾਲੇ ਤੇ ਵੀਰ ਭਰਾ ਜ਼ਿਆਦੇ ਹੁੰਦੇ ਆ।
ਹਾਂਜੀ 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 ਹਾਂਜੀ। ਉਹ ਡੱਬੀ ਗਾਂ ਜਿਹੜੀ ਇੱਕ ਨੰਬਰ ਤੇ, ਉਹਦੇ ਵੀ ਤਿੰਨ ਟੋਲੀਆਂ ਆ ਗਈਆਂ।
ਹਾਂਜੀ। ਅੱਛਾ,
ਤੇ ਮੈਂ ਕਿਹਨੂੰ ਕਿਹਨੂੰ ਦਵਾਂ, ਜਿਹਦੇ ਮੈਂ ਜੀ ਕਰਦਾ ਹੱਥ ਪਾ ਲਓ।
ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ 9855562498।
ਠੀਕ ਹੈ ਜੀ।
ਹਾਂਜੀ।
ਤੇ ਅੱਜ ਵੀ ਰੇਟ ਜਾਇਜ਼ ਹੀ ਰਹਿਣਗੇ ਫਿਰ?
ਜੈ ਜੀ ਵੀਰ ਜੀ, ਜੈ ਜੀ।
ਠੀਕ ਹੈ। ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀ ਜੀ 12 ਲੀਟਰ ਜੋ।
12 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ, ਪੱਕਾ ਵੀਰ ਜੀ। ਇਹ ਜੋੜਾ ਇੱਕੋ ਘਰੋਂ ਆਇਆ ਵਾ, ਬੱਚਾ ਨਹੀਂ ਹੈਗਾ ਵੀਰ ਜੀ।
ਤੇ ਬੱਚਾ ਨਹੀਂ ਹੈਗਾ ਇਹਨਾਂ ਦੋਵਾਂ ਦਾ ਹੀ ਹਨਾ? ਠੀਕ ਹੈ।
ਹਾਂਜੀ, ਦੂਸਰਾ ਸੂਆ ਜੇ ਵੱਛੀ ਦਾ, ਬਾਕੀ ਚੋਣ ਚਾਣ ਇੱਕ ਨੰਬਰ ਦੀ ਓਕੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ। ਇਹ ਪਿੱਛੋਂ ਹੀ ਇਸ ਤਰ੍ਹਾਂ ਹੀ ਆਈਆਂ ਵਾ?
ਇਦਾਂ ਵੀਰ ਜੀ ਆਈਆਂ ਇਦਾਂ ਹੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ, ਹੌਲੀ ਹੌਲੀ ਲੈ ਜਾਓ ਵੀਰ। ਥੋੜਾ ਡਰਦੀ ਆ, ਭੱਜ ਜਾਂਦੀ ਆ ਡਰ ਕੇ। ਆਜੋ ਲੈ ਆਓ। ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰਲੇ ਬੰਦੇ ਤੋਂ ਡਰ ਜਾਂਦਾ ਆ।
ਕੈਮਰੇ ਤੇ ਡਰਦੀ ਉਦਾਂ ਦੀ ਗੱਲ, ਉਹਦਾ ਸਪੀਡ ਬਹੁਤ ਹੈ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਰੱਸੀ ਤੋਂ ਬਗੈਰ ਨੇ ਵੇਖੋ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਉਸ ਤਰ੍ਹਾਂ ਠੰਡੀ ਧੀਰੀ ਆ।
ਆ ਵੇਖੋ। ਹਾਂਜੀ, ਆ ਵੇਖੋ, ਪਿੱਛਾ ਦਿਖਾ ਦਿਓ ਲੇਵਾ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
42,000 ਦੇ ਦੀ ਵੀਰ ਜੀ।
ਨਹੀਂ, 42 ਦੀ ਨਾ ਦੋ ਫਿਰ, 40 ਤੋਂ ਅੰਦਰ ਕਰੋ, ਕਿੰਨੀ ਕਰਨੀ ਜੇ?
ਕਿੰਨੇ ਦੇਣੀ? ਕਿੰਨੇ ਕਰਦੀ ਹੈ?
ਕਰੋ ਆਪ ਹੀ ਕੇ 2000 ਕਰ ਦਈਏ।
ਦੱਸ ਦਿਓ ਤੁਸੀਂ। 38 ਦੇ ਦੀ।
ਜੈਸ ਨੂੰ ਹੀ ਆ।
ਨਹੀਂ, ਦੱਸ ਦਿਓ, ਹੋਰ ਕਰਾਉਣਾ ਕਰਾ ਲਓ।
ਕਰ ਦੋ, ਆਪ ਹੀ ਕਰ ਦੋ ਫਿਰ।
ਹਾਂ ਨਾ ਵੀਰ ਜੀ, 35,000 ਦੇ ਦਾਂਗੇ।
ਅੱਛਾ, 35,000 ਦੀ।
ਹਾਂਜੀ, ਦੁੱਧ 12 ਲੀਟਰ ਚੋਏ ਖਰੇ ਵੀਰ ਮੇਰਾ ਜਿਹੜਾ ਮਰਜ਼ੀ।
ਤੇ ਦੁੱਧ 12 ਲੀਟਰ ਘਰੋਂ ਚਵਾ ਕੇ। ਠੀਕ ਹੈ।
ਹਾਂਜੀ
ਬਾਕੀ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ ਤੇ ਘਰੇ ਬੱਝੀ ਵੀ ਸੋਹਣੀ ਲੱਗੂਗੀ।
ਹਾਂਜੀ।
ਬਾਕੀ ਉਮੀਦ ਆ ਵੀ ਜਦੋਂ ਇਹ ਸੱਜਰ ਸੂਈ ਹੋਊਗੀ, ਦੁੱਧ ਇਹਨੇ ਚੰਗਾ ਹੀ ਕੱਢਿਆ ਹੋਊਗਾ।
ਸੂਈ ਨੂੰ ਥੋੜਾ ਚਿਰ ਹੋਇਆ ਜੀ, ਇੰਨਾ ਟਾਈਮ ਨਹੀਂ ਹੋਇਆ।
ਹੁਣ ਜੇ ਸਟਾਲੇ ਸਟੂਲੇ ਚੱਲਣ ਦੇ ਆ, ਜੇ ਦੁੱਧ ਇਹਨੇ ਚਵਾਈ ਜਾਣਾ ਆ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੇ, ਇਹਦੇ ਕੋਲ ਕਿੰਨਾ ਦੁੱਧ?
ਇਹ ਵੀਰ ਜੀ ਪਹਿਲਣ ਵੱਛੀ ਜੋ।
ਅੱਛਾ, ਇਹਦਾ ਪਹਿਲਾ ਸੂਆ ਆ।
ਹਾਂਜੀ, ਇਹ ਥੱਲੇ ਹੈਗਾ ਜੀ 11 ਲੀਟਰ।
ਅੱਛਾ, ਤਿਆਰ ਮੌਕੇ ਤੇ।
ਹਾਂਜੀ, ਸੀਲ ਸਾਲ ਬੜੀ ਆ, ਪੱਕਾ ਜਿਹੜਾ 11 ਲੀਟਰ ਦੁੱਧ।
ਤੋਰੋ ਹਾਂ ਫਿਰ ਇੱਕ ਵਾਰੀ। ਤੇ ਉਸ ਤਰ੍ਹਾਂ ਥਣ ਥੁਣ ਓਕੇ ਹੀ ਆ।
ਮੈਂ ਕੋਈ ਟੈਨਸ਼ਨ ਨਹੀਂ ਕੋਈ ਖਾਣਾ।
ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ ਇੱਕ ਵਾਰੀ। ਤੇ ਆ 19 21 ਜੀ ਬਾਈ ਜੀ ਰੱਖਦੀ ਜੇ ਵੀਰ ਜੀ ਇਹ।
ਇਹ ਉਹਦਾ ਵੀ ਚੋਣ ਚਾਣ ਕੋਈ ਰਹਿ ਗਿਆ ਡੋਕਾ, ਬਾਕੀ ਬਰਾਬਰ ਹੈ ਬਾਈ, ਨਹੀਂ ਟੈਨਸ਼ਨ।
ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ, ਇਹ ਵੀ ਦੇ ਦਈਏ 42 ਦੀ।
ਨਹੀਂ, ਫਿਰ 42 ਦੀ ਨਾ ਦਈਏ, ਕਰੀਏ ਜਾਇਜ਼ ਹੀ ਗੱਲ ਕਰੀਏ।
ਕਿੰਨੇ ਦੀ ਦੱਸ ਦੋ।
42,000 ਤੇ ਜ਼ਿਆਦਾ ਜੇ,
ਨਹੀਂ ਜ਼ਿਆਦਾ ਨਹੀਂ, ਵੱਛੀ ਵੀ ਬੜੀ ਜੀ ਵੇਖੋ।
ਜਾਇਜ਼ ਕਰ ਦਿਓ ਫਿਰ,
38,000 ਦੇ ਦਈਏ, 35,000 ਦੀ ਹਾਂ ਨਾ ਵੀਰ ਜੀ।
ਹੋਰ ਜਾਇਜ਼ ਕਰ ਦਈਏ। ਅੱਛਾ, ਇਹ ਵੀ 35 ਦੀ।
ਹਾਂਜੀ, ਭਾਈ ਇਹ ਲੈ।
35 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਹਨਾ।
ਹਾਂਜੀ,
ਆਹ ਬੱਚੇ ਵਾਲੀ ਜੇ।
ਇਹ ਬੱਚੇ ਵਾਲੀ ਵੀਰ ਜੀ ਹਫ਼ਤਾ ਕੁ ਸੂਈ ਨੂੰ ਹੋਇਆ ਜੋ, ਕੱਚਾ ਮੈਲਾ ਮੰਡੀ ਹੈ ਜੀ।
ਅੱਛਾ
ਠੀਕ ਹੈ ਜੀ, 11 ਲੀਟਰ ਦੁੱਧ ਤਿਆਰ ਆ, ਦੁੱਧ ਦੇ ਦੇਗੀ 13-14 ਕਿਲੋ।
ਅੱਛਾ,
ਹਾਂਜੀ, ਵੇਖੋ ਤਿਆਰ ਕਿੰਨੀ ਵਧੀਆ ਹੋਈ ਥੱਲਿਓ। ਬਾਕੀ ਸੀਲ ਠੰਡੀ, ਕੋਈ ਰੱਸੀ ਲਾਉਣ ਦੀ ਲੋੜ ਨਹੀਂ ਆ।
ਥਣ ਇਹਦੇ ਵੀ ਦੇਖ ਸਕਦੇ ਜੀ। ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਹੈਗੀ ਜਰਸੀ ਕ੍ਰੋਸ ਚ ਆ।
ਹਾਂਜੀ, ਗਰਮੀ ਵਾਲਾ ਮਾਲ ਹੈ ਸਾਰਾ ਹੀ।
ਇਹ ਗਾ ਮਾਲ ਗਰਮੀ ਵਾਲਾ ਆ ਕੇ ਗਾਂ, ਹਨਾ।
ਹਾਂਜੀ, ਦੁੱਧ ਵੀ ਜੀ 13-14 ਕਿਲੋ ਦੇਈ ਜਾਏਗੀ ਉਦਾਂ।
ਤੇ ਇਹਦਾ ਮੁੱਲ ਇਹਦਾ ਫਿਰ
ਦੇ ਦਈਏ 42 ਦੀ ਇਹ ਵੀ।
ਇਹ ਸਾਰੇ ਪੱਕਾ ਫਿਕਸ ਕੀਤਾ ਜੀ।
ਫਿਕਸ ਹੀ ਆ, ਬੱਚੀ ਦਿੰਦਾ ਨਹੀਂ ਕੋਈ, ਅਸੀਂ ਮੁੱਲ ਹੀ ਨਿੱਕੇ ਨਿੱਕੇ ਦੇ ਦੇਣੀ ਅੱਜ।
ਅੱਛਾ, 40 ਚੋਂ ਕਿੰਨੀ ਛੋਟ ਕਰਨੀ ਇਹਦੀ?
ਅਜੇ ਵੀਰ ਜੀ ਇਹ ਵੀ 35,000 ਦੀ ਤਾਜੀ ਗਾਂ, ਹਫ਼ਤੇ ਦੀ ਸੂਈ, ਕੋਈ ਦਏਗਾ ਨਾ ਦੂਸਰਾ ਸੂਆ ਬੱਚੀ।
ਅੱਛਾ ਅੱਛਾ, ਇਹ ਵੀ 35,000 ਦੀ।
ਹਾਂਜੀ, 35,000 ਦੀ ਹਾਂ ਨਾ ਜੀ।
ਠੀਕ ਹੈ। ਤੇ ਹੁਣ ਇੱਕ ਆਹ ਜਰਸੀ ਜੇ, ਮਗਰ ਵੱਛੀ ਜੇ ਤੇ
ਹਾਂਜੀ, ਜਰਸੀ ਆ ਗਈ ਵੀਰ ਜੀ, ਵੱਛੀ ਵੀ ਤੇ ਵੱਛੀ ਇੱਕ ਦਿਖਾਈਏ ਤੁਹਾਨੂੰ, ਚੀਜ਼ ਦਿਖਾਈਏ ਇਹਦੀ। ਮਗਰ ਜਰਸੀ ਵੱਛੀ ਆ, ਇੱਧਰ ਕਰਿਓ ਮਾੜਾ ਜਿਹਾ, ਆਹ ਦਿਖਾਇਓ ਕੀ ਚੀਜ਼ ਆ ਮਗਰ।
ਵੱਛੀ ਹਾਂ ਦੇਖ ਸਕਦੇ, ਹੁਣ ਤੋਂ ਹੀ ਝੋਲੀ ਚੰਗੀ ਆ ਇਹਦੀ।
ਵੇਖੋ ਨਸਲਾਂ ਦੇ ਹੀ ਆ ਮੁੱਲ।
ਹਾਂਜੀ,
ਵੇਖ ਲਓ ਵੱਛੀ ਕੀ ਚੀਜ਼ ਹੈ, ਪਿਓਰ ਜਰਸੀ ਬਲੈਕ ਕਲਰ ਚ।
ਤੇ ਬਾਕੀ ਉਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ ਜਿਹੜਾ ਨਾ ਦੇਖ ਸਕਦੇ।
ਬਾਕੀ ਸੀਲ ਠੰਡੀ ਹੈ ਵੀਰ ਜੀ। ਖੋਲੀਏ ਵੀਰ ਜੀ
ਤੇ ਆ ਜਰਸੀ ਵੀ ਵੱਛੀ ਵੀ ਮਗਰ ਚਲੋ ਪਾਲਣ ਵਾਲੀ ਆ,
ਵੱਛੀ ਵੇਖੋ ਥਣ ਕੀ ਲੱਗਾ,
ਪਲੀ ਪਲੋਸੀ ਵੱਛੀ ਆ ਮਗਰ।
ਚਿਹਰਾ ਦਿਖਾਓ ਇਹਦਾ ਜਰਸੀ ਦਾ।
ਲੈ ਜਾ।
ਕੀ ਗੱਲ ਹੈ ਪੁੱਤਰ?
ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਵੀਰ ਜੀ 9-10 ਦੇ ਵਿੱਚ ਹੈ ਦੁੱਧ ਥੱਲੇ ਦੇ।
ਅੱਛਾ।
ਹਾਂਜੀ, ਬਾਕੀ ਵੀਰ ਵਾਲਾ ਕੋਈ ਵੱਛੀ ਪਾਲ ਛੜੇ ਬੜੀ ਵਾ, ਕੀ ਚੀਜ਼ ਆ ਮਗਰ ਹਨਾ।
ਹਾਂਜੀ, ਮੁੱਲ ਫਿਰ ਇਹਦਾ?
ਕਿੰਨੇ ਦੇ ਜੀ ਦੱਸ ਦਿਓ ਤੁਸੀਂ, ਇਹ ਤੁਹਾਨੂੰ ਪੁੱਛਣਾ ਜੀ।
ਇਹਦਾ ਵੀ ਤੁਸੀਂ 42,000 ਹੀ ਕਰ ਦੇਣਾ ਹੈ।
ਨਹੀਂ, 42 ਨਹੀਂ ਕਰਨਾ, ਜਾਇਜ਼ ਹੀ ਦੇ ਦਾਂਗੇ ਜੱਸੀ।
ਅੱਛਾ, ਕਿੰਨੇ? 38,000 ਦੀ?
ਦੱਸ ਦਿਓ ਤੁਸੀਂ। ਹਾਂਜੀ, 35 ਦੇ ਦਈਏ।
38 ਦੀ? 35 ਦੀ?
ਹਾਂਜੀ, ਹਾਂ ਨਾ ਹੀ ਵੀਰ ਜੀ, 26,000 ਦੀ ਵੱਛੀ ਦੇ ਦਾਂਗੇ, ਉਹ ਦਏ ਗਾਣਾ 10 ਕਿਲੋ ਵਾਲੀ।
33 ਦੀ? ਅੱਛਾ,
ਤੇ ਮਗਰ ਬੱਚਾ ਵੇਖੋ ਕੀ ਚੀਜ਼ ਹੈ, ਇੱਕ ਵਾਰੀ ਫੇਰ ਦਿਖਾ ਦਿਓ, ਇਹਦਾ ਤੋਹਫਾ ਦਿਖਾ ਦਿਓ। ਉਹ ਨਸਲਾਂ ਦੇ ਮੋਲਿਆ ਬੇਲ ਵੇਖੋ, 2-2.5 ਮਹੀਨੇ ਚ ਕਿੱਥੇ ਗਲ ਗਈ।
ਠੀਕ ਹੈ।
ਹਾਂਜੀ, ਹਾਂ ਨਾ ਹੀ ਦੇ ਦਾਂਗੇ ਵੀਰ ਜੀ।
26,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਠੀਕ ਹੈ, ਤੇ ਬਾਕੀ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਸ ਵੀਰ ਜੀ, ਧੰਨਵਾਦ ਜੀ।
ਠੀਕ ਹੈ ਜੀ, ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ।